Kimmi Pawan ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜੋ ਆਪਣੀਆਂ ਵੀਡੀਓਜ਼ ਦੇ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ। ਲੋਕਾਂ ਵੱਲੋਂ ਵੀ ਇਹਨਾਂ ਨੂੰ ਬੇਹੱਦ ਪਸੰਦ ਕੀਤਾ ਜਾਂਦਾ ਸੀ, ਪਰ ਹੁਣ ਕਿੰਮੀ ਪਵਨ ਨੂੰ ਚਾਹੁਣ ਵਾਲਿਆਂ ਲਈ ਬਹੁਤ ਹੀ ਬੁਰੀ ਖਬਰ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿੰਮੀ ਤੇ ਪਵਨ ਦਾ ਅੱਜ ਤਲਾਕ ਹੋ ਚੁੱਕਾ ਹੈ। ਜੀ ਹਾਂ, ਇਸ ਖਬਰ ਦੀ ਜਾਣਕਾਰੀ ਉਹਨਾਂ ਨੇ ਖੁਦ ਆਪਣੇ ਪੇਜ ਤੇ ਇੱਕ ਪੋਸਟ ਪਾ ਕੇ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ, ਹੁਣ ਸਾਨੂੰ ਹੋਰ ਦੁਖੀ ਨਾ ਕਰਿਓ, ਜੋ ਕਰੂਗਾ ਰੱਬ ਕਰੂਗਾ। ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਕਿਸੇ ਨੂੰ ਵੀ, ਅਸੀਂ ਟੁੱਟ ਚੁੱਕੇ ਹਾਂ ਦੋਨੋਂ ਵਿਦ ਫੈਮਲੀਜ਼। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਤਲਾਕ ਦੀ ਜ਼ਿੰਮੇਵਾਰ Sneha Katyal ਨੂੰ ਦੱਸਿਆ ਜਾ ਰਿਹਾ ਵਾ। ਕਿੰਮੀ ਦੇ ਦੱਸਣ ਮੁਤਾਬਿਕ ਸਨੇਹਾ ਨਾਲ ਉਹਨਾਂ ਦਾ ਵਧੀਆ ਰਿਸ਼ਤਾ ਸੀ ਤੇ ਆਪਣੀ ਭੈਣ ਵਾਂਗੂ ਮੰਨਦੀ ਸੀ, ਪਰ ਸਨੇਹਾ ਨੇ ਉਸ ਨਾਲ ਧੋਖਾ ਕੀਤਾ। ਸਨੇਹਾ ਨੇ ਆਪਣੇ ਬਰਥਡੇ ਪਾਰਟੀ ਤੇ ਕਿੰਮੀ ਨੂੰ ਇਨਵਾਈਟ ਕੀਤਾ ਤੇ ਉਸ ਨੂੰ ਪਤਾ ਨਹੀਂ ਖਾਣੇ ਵਿੱਚ ਕੀ ਖਿਲਾਇਆ ਜਾਂ ਐਸਾ ਕੀ ਪਿਲਾ ਦਿੱਤਾ ਜਿਸ ਨਾਲ ਉਸਨੇ ਸੁਰਤ ਖੋ ਦਿੱਤੀ। ਬਾਅਦ ਵਿੱਚ ਸਨੇਹਾ ਉਸ ਨੂੰ ਇੱਕ ਰੂਮ ਵਿੱਚ ਛੱਡ ਆਈ, ਜਿੱਥੇ ਉਸ ਨਾਲ ਕਿਸੇ ਅਣਜਾਣ ਵਿਅਕਤੀ ਵੱਲੋਂ ਗਲਤ ਕੰਮ ਕੀਤਾ ਗਿਆ। ਫਰੈਸ਼ੀ ਕੈਨੇਡੀਅਨ ਦੁਆਰਾ ਕਿੰਮੀ ਦੀ ਇਹ ਕਾਲ ਰਿਕਾਰਡਿੰਗ ਆਪਣੇ ਚੈਨਲ ਉੱਤੇ ਸਾਂਝੀ ਕੀਤੀ ਗਈ ਹੈ। ਜੇ ਤੁਸੀਂ ਪੂਰੀ ਰਿਕਾਰਡਿੰਗ ਸੁਣਨੀ ਹੈ ਤਾਂ ਸਾਡੇ ਚੈਨਲ ਤੇ ਜਾ ਕੇ ਵੀ ਸੁਣ ਸਕਦੇ ਹੋ। ਸਾਡਾ ਤਾਂ ਇੱਥੇ ਇਹੋ ਕਹਿਣਾ ਹੈ ਕਿ ਜੇ ਸੱਚਮੁੱਚ ਸਨੇਹਾ ਦੁਆਰਾ ਇਹ ਨੀਚ ਹਰਕਤ ਕੀਤੀ ਗਈ ਹੈ ਤਾਂ ਉਸ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਤੁਸੀਂ ਇਸ ਮੁੱਦੇ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।